ਲੈ ਮੈਂ ਜਦੋਂ ਮੈਨੂੰ ਪਤਾ ਚੱਲਿਆ ਵੀ ਲੁਧਿਆਣਾ ਦੇ ਵਿੱਚ ਨੌਰਵਾਲਾ ਰੋਡ ਦੇ ਉੱਪਰ ਤਿੰਨ ਮੋਤਾਂ ਸ਼ਰਾਬ ਪੀ ਕੇ ਹੋ ਗਈਆਂ ਨੇ ਔਰ ਜਦ ਮੈਂ ਮੌਕੇ ਤੇ ਦੇ ਪਹੁੰਚਿਆ ਔਰ ਮੈਂ ਉਹਨਾਂ ਲੋਕਾਂ ਦੇ ਹਾਲਾਤ ਦੇਖ ਕੇ ਉਹਨਾਂ ਪਰਿਵਾਰਾਂ ਦੇ ਹਾਲਾਤ ਦੇਖ ਕੇ ਛੋਟੇ-ਛੋਟੇ ਬੱਚੇ ਸੀ ਜਿਹੜੇ ਰੋ ਰਹੇ ਸੀ ਕਹ ਰਹੇ ਸੀ ਵੀ ਐਨਾ ਬੁਰਾ ਹਾਲ ਹੈ ਇਸ ਏਰੀਆ ਦੇ ਵਿੱਚ ਹਰ ਗਲੀ ਦੇ ਵਿੱਚ ਜਿਹੜਾ ਵਿੱਚ ਚਿੱਟਾ ਵਿਕ ਰਿਹਾ ਹਰ ਗਲੀ ਦੇ ਵਿੱਚ ਸ਼ਰਾਬ ਵਿਕ ਰਹੀ ਹੈ ਔਰ ਉਹਨਾਂ ਦੇ ਸਾਰੇ ਪਰਿਵਾਰ ਦੇ ਮੈਂਬਰ ਜਿਹੜੇ ਸੀ ਇਸ ਚੀਜ਼ ਤੋਂ ਪਰੇਸ਼ਾਨ ਸੀ ਵੀ ਸਾਡੇ ਬਹੁਤ ਵਾਰ ਕਹਿਣ ਦੇ ਬਾਵਜੂਦ ਵੀ ਐਸੇ ਘਰ ਘਰ ਚਿੱਟਾ ਵੇਗ ਰਿਹਾ ਔਰ ਘਰ ਘਰ ਜਿਹੜੀ ਤਾਰੂ ਵੇਖ ਰਹੀ ਹੈ ਔਰ ਮੈਂ ਜਿਹੜੇ ਜਦੋਂ ਮੈਂ ਗੱਲ ਕਰ ਰਿਹਾ ਸੀ ਪਰਿਵਾਰ ਦੇ ਨਾਲ ਤੇ ਉਹ ਕੁਛ ਇੱਕ ਸਾਡੀ ਮਾਤਾ ਜੀ ਕਹਿ ਰਹੇ ਸੀ ਵੀ ਸਾਡੇ ਅਸੀਂ ਸ਼ਾਦੀ ਰੱਖੀ ਹੋਈ ਹੈ ਤੇ ਜਿਹੜਾ ਕਮਾਨ ਵਾਲਾ ਸੀ ਸਾਡਾ ਜਿਹੜਾ ਉਹ ਬੱਚਾ ਚਲਾ ਗਿਆ ਤੇ ਮੈਂ ਜੋ ਤਿੰਨਾ ਪਰਿਵਾਰਾਂ ਦੇ ਹਾਲਾਤ ਦੇਖੇ ਤੇ ਮੈਨੂੰ ਮਨ ਚ ਆਇਆ ਕਿ ਮੈਂ ਮੈਨੂੰ ਇਹਨਾਂ ਨੂੰ ਬੱਚਿਆਂ ਨੂੰ ਇਹਨਾਂ ਨੂੰ ਮਾਤਾ ਨੂੰ ਇਹਨਾਂ ਜਿਹੜਾ ਪਰਿਵਾਰ ਹੈ ਕੁਝ ਨਾ ਕੁਝ ਸਹਾਇਤਾ ਚਾਹੀਦੀ ਹੈ ਔਰ ਮੈਂ ਇੱਕ ਇੱਕ ਲੱਖ ਰੁਪਇਆ ਜਿਹੜਾ ਹੈਗਾ ਉਹਨਾਂ ਨੂੰ ਕੱਲ ਦੇਣ ਦਾ ਵਾਅਦਾ ਕੀਤਾ ਸੀ ਅੱਜ ਮੈਂ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਸਾਡੇ ਲੁਧਿਆਣਾ ਦੇ ਰਜਨਿਸ਼ਤ ਮਾਨ ਜੀ ਸਾਡੇ ਜਤਿੰਦਰ ਮਿੱਤਰ ਜੀ ਜਿਹੜੇ ਵਾਇਸ ਪ੍ਰਧਾਨ ਨੇ ਸਾਡੇ ਪੰਜਾਬ ਦੇ ਔਰ ਸਾਡੀ ਜਿਹੜੀ ਲੋਕਲ ਰਿਲੇਸ਼ਨਸ਼ਿਪ ਹੈ ਸਾਰੀ ਅਸੀਂ ਆ ਕੇ ਨਾਲ ਅਸੀਂ ਸਾਰੇ ਤਿੰਨਾਂ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਇਆ ਦੇ ਕੇ ਜਾ ਰਹੇ ਹਾਂ ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਮੈਂ ਸਰਕਾਰ ਅਗੇ ਵੀ ਪ੍ਰਾਰਥਨਾ ਕਰਾਂਗਾ ਭਗਵੰਤ ਮਾਨ ਜੀ ਇਸ ਤਰੀਕੇ ਦੇ ਨਾਲ ਤੁਸੀਂ ਐਮ ਦਿੱਤਾ ਦੇ ਵਿੱਚ 10 10 ਲੱਖ ਰੁਪਏ ਦਿੱਤਾ ਹੈ ਔਰ ਇਸ ਪਰਿਵਾਰਾਂ ਦਾ ਬਹੁਤ ਮਾੜਾ ਹਾਲੇ ਘੱਟੋ ਘੱਟ 25 25 ਲੱਖ ਰੁਪਏ ਜਿਹੜਾ ਵੇ ਉਹਨਾਂ ਨੂੰ ਦਿੱਤਾ ਜਾਵੇ ਸਰਕਾਰ ਵੱਲੋਂ ਔਰ ਹਰ ਪਰਿਵਾਰ ਨੂੰ ਇੱਕ ਜਿਹੜੀ ਨੌਕਰੀ ਦਿੱਤੀ ਜਾਵੇ ਔਰ ਜਿਹੜਾ ਇੱਥੇ ਘਰ ਘਰ ਦੇ ਵਿੱਚ ਸ਼ਰਾਬ ਵੇਚ ਰਹੀ ਹੈ ਔਰ ਜਿਹੜੇ ਘਰ ਘਰ ਦੇ ਵਿੱਚ ਚਿੱਟਾ ਵੇਚ ਰਿਹਾ ਹੈ ਜਿਸ ਤਰੀਕੇ ਨਾਲ ਪਰਿਵਾਰ ਕਹਿ ਰਿਹਾ ਹੈ ਉਹਦਾ ਸਭ ਤੋਂ ਪਹਿਲਾਂ ਧਿਆਨ ਦਿੱਤਾ ਜਾਵੇ ਜਿਹੜਾ ਤੁਸੀਂ ਨਸ਼ਾ ਵਿਰੁੱਧ ਜਿਹੜਾ ਅਭਿਆਨ ਛੜਿਆ ਹੋਇਆ ਹੈ ਉਹ ਤੁਹਾਡਾ ਬਿਲਕੁਲ ਇੱਕ ਡਰਾਮਾ ਵੇ ਉਹ ਡਰਾਮਾ ਸਾਬਤ ਹੋ ਰਿਹਾ ਵੇ ਔਰ ਜਿਹੜੇ ਪੰਜਾਬ ਦੇ ਸਾਡੇ ਜਵਾਨ ਬੱਚੇ ਨੇ ਉਹ ਜਿਸ ਤਰੀਕੇ ਨਾਲ ਨਸ਼ੇ ਦੇ ਨਾਲ ਮਾਰ ਰਹੇ ਨੇ ਇਹ ਸਾਡੇ ਕੋਲ ਦੇਖਿਆਣੇ ਜਾ ਰਿਹਾ ਪੰਜਾਬ ਇਹ ਗੱਲ ਨੂੰ ਬਿਲਕੁਲ ਬਰਦਾਸ਼ਤ ਨਹੀਂ ਪੰਜਾਬ ਪੰਜਾਬੀਅਤ ਸਾਡੇ ਸ਼ਹਿਰ ਦੇ ਉੱਤੇ ਇੱਕ ਕਲੰਕ ਲੱਗਿਆ ਜਿਹੜੀ ਗੱਲ ਅਸੀਂ ਬਾਰ-ਬਾਰ ਕਹਿ ਰਹੇ ਹਾਂ ਕਿ ਗਲੀਆਂ ਕੂਚੀਆਂ ਦੇ ਵਿੱਚ ਨਸ਼ਾ ਵਿਕ ਰਿਹਾ ਗੈਰ ਕਾਨੂੰਨੀ ਢੰਗ ਦੇ ਨਾਲ ਵਿਕ ਰਿਹਾ ਲੋਕ ਨਸ਼ੇ ਨਾਲ ਮਰਦੇ ਅਸੀਂ ਲਗਾਤਾਰ ਦੇਖਦੇ ਆ ਰਹੇ ਹਾਂ ਦੇ ਖਿਲਾਫ ਸਰਕਾਰਾਂ ਨੇ ਅਭਿਆਨ ਵੀ ਚਲਾਇਆ ਹੋਇਆ ਪਰ ਲੋਕ ਸ਼ਰਾਬ ਪੀ ਕੇ ਬਾਰ ਬਾਰ ਮਰਨ ਤੋਂ 10 ਦਿਨ ਪਹਿਲਾਂ 15 ਦਿਨ ਪਹਿਲਾਂ ਮਜੀਠੇ ਦੇ ਵਿੱਚ ਹੋਇਆ 26 27 28 ਲੋਕਾਂ ਦੀ ਜਾਨ ਚਲੀ ਗਈ ਕੱਲ ਲੁਧਿਆਣਾ ਵਿੱਚ ਹੋ ਗਿਆ ਤੇ ਇਹਦੇ ਉੱਤੇ ਪਾਬੰਦੀ ਕਿਹਨੇ ਲਗਾਣੀ ਹੈ ਉਹ ਕੌਣ ਲੋਕ ਨੇ ਜਿਹੜੇ ਦਸਾਂ ਦੀ ਸ਼ਰਾਬ ਬਣਾ ਰਹੇ ਨੇ ਉਹਦੀ ਵਰਤੋਂ ਹੋ ਰਹੀ ਹੈ ਔਰ ਸਾਡੇ ਲੋਕ ਪਰਿਵਾਰ ਉਜੜ ਗਏ ਕਲ ਤਿਤ ਪਰਿਵਾਰ ਛੋਟੇ ਛੋਟੇ ਬੱਚੇ ਨੇ ਲੜਕੀਆਂ ਨੇ ਤੇ ਉਹਦੇ ਉੱਤੇ ਮੰਨਮ ਲਗਾਉਣ ਦੇ ਲਈ ਕੰਮ ਸਰਕਾਰਾਂ ਦਾ ਸਰਕਾਰਾਂ ਦੀ ਨਲੈਕੀ ਕਰਕੇ ਕੁਝ ਹੋ ਰਿਹਾ ਤੇ ਸਰਕਾਰਾਂ ਦਾ ਕੰਮ ਮੰਨਦਾ ਕਿ ਉਹਨਾਂ ਦੇ ਉੱਤੇ ਸੀ ਮੰਨਮ ਲਗਾਈਏ ਦੂਸਰੇ ਰੂਪ ਚ ਸਰਕਾਰ ਨੇ ਉਹਦੇ ਮੰਨਮ ਲਗਾਉਣ ਦੀ ਬਜਾਏ ਇਹਦੇ ਉੱਤੇ ਲੀਪਾ ਪੱਚੀ ਕਰਨ ਦੀ ਅੱਜ ਕੋਸ਼ਿਸ਼ ਕਰ ਰਹੀ ਬੜਾ ਵੱਡਾ ਸਵਾਲ ਪੈਦਾ ਹੁੰਦਾ ਜਦੋਂ ਅਫਸਰਾਂ ਤੋਂ ਤੁਸੀਂ ਬਿਆਨ ਦਵਾਨੇ ਹੋ ਵੀ ਇਹਦਾ ਪਤਾ ਉਦੋਂ ਲੱਗੂ ਜਦੋਂ ਵਿਸਤਰਾ ਰਿਪੋਰਟ ਆਊਗੀ ਅਗਰ ਵਿਸਰਾ ਰਿਪੋਰਟ ਆਈ ਤੇ ਜਾਂਚ ਤੇ ਪਤਾ ਲੱਗਣਾ ਤਾਂ ਮਜੀਠੇ ਚ ਜਿਹੜੇ 26 ਲੋਕ ਮਰੇ ਸੀਗੇ ਉਹਨਾਂ ਦੀ ਰਿਪੋਰਟ ਤੁਸੀਂ ਕਿੱਥੋਂ ਲਈ ਸੀ ਉਹਨਾਂ ਦਾ ਵਿਸਰਾ ਜਾਂਚ ਆ ਗਈ ਜਿਹੜੇ ਉਸ ਤੋਂ ਪਹਿਲਾਂ ਸਨਾਮ ਚ ਹੋਏ ਸੀਗੇ ਉਹਦੀ ਵਿਸਰਾ ਰਿਪੋਰਟ ਆ ਗਈ ਦੇਖੋ ਇਹ ਇੱਕ ਗੱਲ ਨੂੰ ਤੁਸੀਂ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਲੇਕਿਨ ਲੋਕਾਂ ਨੂੰ ਪਤਾ ਇੱਥੇ ਨੂੰ ਸਾਰੇ ਪਰਿਵਾਰ ਖੜੇ ਇਹਨਾਂ ਨੂੰ ਪਤਾ ਕਿ ਸ਼ਰਿਆਮ ਗਲੀਆਂ ਚ ਤੁਸੀਂ ਲੋਕ 2 ਨੰਬਰ ਤੇ ਸ਼ਰਾਬ ਬਿਕ ਰਹੀ ਆ 2 ਨੰਬਰ ਤੇ ਨਸ਼ੇ ਬਿਕ ਰਹੇ ਆ ਤੇ ਉਹ ਕੌਣ ਜ਼ਿੰਮੇਵਾਰ ਹੋਣਾ ਚਾਹੀਦਾ ਹੈ ਜੀ ਹਾਂ ਜੀ ਐ ਐਮਐਲਏ ਮਜੂਦਾਤ ਤੋਂ ਮੰਨ ਸੀ ਜੀ ਜਿਹੜਾ ਗਰੇ ਉਹਦਾ ਬਿਆਨ ਆਇਆ ਉਹਨਾਂ ਨੇ ਕਿਹਾਦਾ ਕਿ ਇਹ ਸ਼ਰਾਬ ਦੇ ਨਾਲ ਹੀ ਮੌਤ ਹੋਈ ਹੈ ਐਮਐਲਏ ਦਾ ਆਪਣੇ ਆਪ ਵਿੱਚ ਇਹ ਚੀਜ਼ ਕਹਿ ਨਹੀਂ ਕਿ ਇੰਨੀ ਕਿ ਮੈਨੇ ਰੱਖ ਦਿਆ ਕਿ ਇਸ ਇਸ ਦਾ ਮਤਲਬ ਕਿ ਉਹ ਐਕਸੈਪਟ ਕਰ ਦੇ ਦੇ ਦਿਖੋ ਇੱਕ ਗੱਲ ਬੜੀ ਕਲੀਅਰ ਆ ਚਾਰ ਲੋਕ ਸ਼ਰਾਬ ਪੀ ਰਹੇ ਸੀਗੇ ਤਿੰਨ ਦੀ ਮੌਤ ਹੋ ਗਈ ਇੱਕ ਨੇ ਅਲੱਗ ਬ੍ਰਾਂਡ ਦੀ ਲੱਤੀ ਉਹ ਲੈ ਕੇ ਆਇਆ ਤੇ ਉਹ ਠੀਕ ਹੈ ਹੁਣ ਉਹ ਬਿਆਨ ਦੇ ਰਿਹਾ ਪਰਿਵਾਰ ਦੇ ਲੋਕ ਬਿਆਨ ਦੇ ਰਹੇ ਨੇ ਇਲਾਕਾ ਨਿਵਾਸੀ ਵੀ ਬਿਆਨ ਦੇ ਰਹੇ ਨੇ ਕਿ ਸ਼ਰਾਬ ਪੀਣ ਦੇ ਨਾਲ ਉਹਨਾਂ ਦੀ ਮੌਤ ਹੋਈ ਆ ਤੇ ਇਸ ਨੂੰ ਅਸੀਂ ਕਿਵੇਂ ਛੁਟਲਾ ਸਕਦੇ ਆ ਅਗਰ ਸਰਕਾਰ ਛੁਟਰਾ ਰਹੀ ਹੈ ਤਾਂ ਮੈਂ ਸੋਚਦਾ ਵੀ ਇਹ ਕਿਉਂ ਅਸੀਂ ਲੋਕਾਂ ਦੀ ਨਜ਼ਰ ਦੇ ਵਿੱਚ ਇੱਕ ਘੱਟਾ ਪਣ ਦੀ ਕੋਸ਼ਿਸ਼ ਕਰ ਰਹੇ ਆ ਹਨ ਨਾਚਰਲ ਡੈਥ ਆ ਇੱਕ ਸਾਡੀ ਸਰਕਾਰ ਦੀ ਅਫਸਰ ਸ਼ਹੀਦੀ ਨਲਾਇਕੀ ਦੇ ਕਾਰਨ ਹੋਈ ਆ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਅਸੀਂ ਉਹਨੂੰ ਝੁਠਲਾਨ ਦੀ ਕੋਸ਼ਿਸ਼ ਕਰ ਰਹੇ ਹਾਂ ਇਹ ਗੱਲ ਠੀਕ ਨਹੀਂ ਹੈ ਇਹਦੇ ਨਾਲ ਜਿਹੜੇ ਉਹ ਨਸ਼ਾ ਤਸਕਰਾਂ ਉਹਨੂੰ ਬढ़ावा ਮਿਲ ਰਿਹਾ ਉਹਨਾਂ ਨੂੰ ਹੋਰ ਹੌਸਲਾ ਵੱਧ ਰਿਹਾ ਕਿ ਸਾਡੇ ਤੇ ਤਾਂ ਇਲਜ਼ਾਮ ਨਹੀਂ ਹੈਗਾ ਸੋ ਇਸ ਕਰਕੇ ਇਹਦੇ ਤੇ ਸਰਕਾਰ ਨੂੰ ਸੰਕੇਤ ਲੈਣਾ ਚਾਹੀਦਾ ਅਫਸਰਾ ਨੂੰ ਸੰਕੇਤ ਲੈਣਾ ਚਾਹੀਦਾ ਇਹਦੇ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜੇ ਪਰਿਵਾਰਾਂ ਦੇ ਜੀ ਗਏ ਨਹੀਂ ਉਹਨਾਂ ਨੂੰ ਉਚਿਤ ਮੁਆਵਜ਼ਾ ਮਿਲਣਾ ਚਾਹੀਦਾ ਅੱਜ ਜੇ ਦੇਵੀ ਜੀ ਨੇ ਇਨਸਾਨੀਤ ਨਾਤੇ ਉਹਨਾਂ ਦੇ ਨਾਲ ਆ ਕੇ ਇੱਕ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਹੋਣ ਦੇ ਨਾਤੇ ਉਹਨਾਂ ਨੇ ਆ ਕੇ ਉਹਨਾਂ ਨੂੰ ਲੱਖ ਲੱਖ ਰੁਪਏ ਪਰਿਵਾਰਾਂ ਨੂੰ ਦੇ ਕੇ ਉਹਨਾਂ ਦੇ ਜ਼ਖਮਾਂ ਦੇ ਉੱਤੇ ਮਨਰ ਲਗਾਉਣ ਦੀ ਕੋਸ਼ਿਸ਼ ਕੀਤੀ ਆ ਇਹ ਫਰਜ਼ ਸਰਕਾਰਾਂ ਦਾ ਸਰਕਾਰਾਂ ਨੂੰ ਇਹਦੇ ਵਿੱਚ ਆਪਣਾ ਯੋਗਦਾਨ ਅੱਜ ਤੱਕ ਪਾਉਣਾ ਚਾਹੀਦਾ ਸੀ ਮੈਂ ਨਹੀਂ ਸਮਝਦਾ ਵੀ ਕੋਈ ਮੌਕੇ ਦੇ ਸਰਕਾਰ ਦਾ ਨੁਮਾਇੰਦਾ ਕੋਈ ਸਰਕਾਰੀ ਅਫਸਰ ਅੱਜ ਤੱਕ ਪਰਿਵਾਰ ਦੇ ਨਾਲ ਕੋਈ ਸਹੂਲਤਾਂ ਪ੍ਰਗਟ ਕਰਨ ਆਇਆ ਜਾਂ ਪਰਿਵਾਰ ਦੀ ਨਾਲ ਖੜਾ ਆ ਉਲਟਾ ਇਹ ਨਾ ਚੀਜ਼ਾਂ ਤੋਂ ਉਹਨਾਂ ਨੂੰ ਘਬਰਾਹ ਕੀਤਾ ਜਾ ਰਿਹਾ ਲੋਕਾਂ ਨੂੰ ਪਰੇ ਕੀਤਾ ਜਾ ਰਿਹਾ ਅਜਾ ਪਤਾ ਨਹੀਂ ਜਿਹੜੀ ਆ ਅਮਲੀ ਫਾਇਦੇ ਦੀ تیاری ਆ ਇਹ ਬੀਜੇਪੀ ਪੱਖੋਂ ਸੀ ਆ ਰਹੀ ਆ ਜਾਂ ਵੱਡੇ ਜਿਹੜੇ ਖਜ਼ਾਨਚੀ ਜੀ ਨਿਦੇਸ਼ ਸ਼ਰਮਾ ਦੇਵੀ ਉਹਨਾਂ ਦੇ ਆਪਣੇ ਖੁਦ ਦੇਖੋ ਗੁਰਦੇਵ ਸ਼ਰਮਾ ਦੇਵੀ ਜੀ ਨੇ ਕੱਲ ਆਏ ਉਹਨਾਂ ਨੇ ਆਪਣੇ ਭਾਵਨਾਵਾਂ ਦੇ ਨਾਲ ਵੀ ਇੱਕ ਪਰਿਵਾਰ ਦੇ ਜੀ ਚਲੇ ਗਏ ਉਹ ਪਰਿਵਾਰਾਂ ਦਾ ਕੱਲੋਂ ਪਾਲਣ ਪੋਸ਼ਣ ਕੌਣ ਕਰੂ ਉਹ ਆਪਣੇ ਕੋਲੋਂ ਦੇ ਰਿਆ ਨਿੱਜੀ ਤੌਰ ਤੇ ਉਹਨਾਂ ਨੇ ਆਪਣੇ ਕੋਲੋਂ ਦਿੱਤੇ ਆ ਦੇਖੋ ਪਾਰਟੀ ਦੇ ਸਿਪਾਹੀ ਆ ਉਹਦੇ ਨਾਤੇ ਸਨ ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਇਲਾਕੇ ਦੇ ਲੋਕ ਨੇ ਉਹ ਸਾਰੇ ਨਾਲ ਆਏ ਨੇ ਪਰਿਵਾਰ ਦੀ ਨਾਲ ਸਵੇਦਨਾ ਪਰਬੰਧ ਠੀਕ ਹੈ